ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਮੇਰੇ YouTube channel ਤੇ। ਆਸ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਪੁਜੀ ਸਾਹਿਬ ਬਾਣੀ ਦੀਆਂ ਆਪਾਂ ਕੁਝ ਕੁ ਪੌੜੀਆਂ ਸਮਝ ਚੁੱਕੇ ਹਾਂ। ਅਗਲੀਆਂ ਕੁਝ ਸੁਣਿਆ ਦੀਆਂ ਪੌੜੀਆਂ ਨੇ ਪਹਿਲਾਂ, ਫਿਰ ਮੰਨਣ ਦੀਆਂ ਪੌੜੀਆਂ ਨੇ। ਸੋ ਇਹਨਾਂ ਨੂੰ ਸਮਝਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼। ਗੁਰਬਾਣੀ ਨੇ ਇਸ ਸਿਧਾਂਤ ਤੇ ਬਹੁਤ ਉਪਦੇਸ਼ ਬਖਸ਼ਿਸ਼ ਕੀਤੇ ਨੇ ਗੁਰੂ ਪਾਤਸ਼ਾਹ ਨੇ ਕਿ ਸੁਣਨ ਦੇ ਨਾਲ ਮਨੁੱਖ ਬਹੁਤ ਵੱਡੀਆਂ ਉਪਾਧੀਆਂ ਆਪਣੇ ਜੀਵਨ ਦੇ ਵਿੱਚ ਹਾਸਲ ਕਰ ਲੈਂਦਾ ਹੈ। ਪਰ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਕਿ ਮਨੁੱਖ ਸੁਣ ਕੀ ਰਿਹਾ ਹੈ, ਕਿਉਂਕਿ ਗੁਰਬਾਣੀ ਨੇ ਸਾਨੂੰ ਜੋ ਰੋਜ਼ਾਨਾ ਅਸੀਂ ਆਨੰਦ ਸਾਹਿਬ ਬਾਣੀ ਦੇ ਅੰਦਰ ਇਹ ਪੜ੍ਹਦੇ ਹਾਂ ਕਿ ਇਹ ਸ਼ਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ। ਸੁਣਨ ਨੂੰ ਤਾਂ ਬੰਦਾ ਬਹੁਤ ਕੁਝ ਸੁਣ ਸਕਦਾ ਹੈ, ਨਿੰਦਿਆ ਚੁਗਲੀ, ਗਾਣੇ, ਫਿਲਮਾਂ ਜਾਂ ਇੱਧਰ ਉੱਧਰ ਦੀਆਂ ਗੱਲਾਂ, ਬਹੁਤ ਕੁਝ ਹੈ ਸੁਣਨ ਨੂੰ। ਨੈਗੇਟਿਵ ਤੌਰ ਟਾਕ ਬਹੁਤ ਹੈਗੀ ਹੈ, ਬਹੁਤ ਕੁਝ ਅਵੇਲੇਬਲ ਹੈਗਾ ਏ ਇੰਟਰਨੈਟ 'ਤੇ, ਫੋਨਸ ਦੇ ਵਿੱਚ ਜਾਂ ਬਹੁਤ ਕੁਝ ਕਿਤੇ ਵੀ ਕਿਸੇ ਵੀ ਢੰਗ ਦੇ ਨਾਲ ਬਹੁਤ ਕੁਝ ਸੁਣਿਆ ਵੇਖਿਆ ਜਾ ਸਕਦਾ। ਪਰ ਗੁਰਬਾਣੀ ਨੇ ਜੋ ਉਪਦੇਸ਼ ਕੀਤਾ ਕਿ ਮਨੁੱਖ ਜੇ ਤੂੰ ਸੁਣਨਾ ਹੀ ਹੈ ਤਾਂ ਸੱਚ ਸੁਣ, ਤੇ ਸੱਚ ਸੁਣਨ ਦੇ ਨਾਲ ਹੋਊਗਾ ਕੀ? ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼। ਕਹਿੰਦੇ ਸਿੱਧਾਂ ਪੀਰਾਂ ਵਾਲੀਆਂ ਉਪਾਧੀਆਂ ਤੂੰ ਹਾਸਲ ਕਰ ਲਏਗਾ ਅਤੇ ਤੈਨੂੰ ਇਹ ਵੀ ਗੱਲ ਸਮਝ ਆ ਜਾਊਗੀ ਸਿਰਫ ਸੁਣਨ ਦੇ ਨਾਲ ਕਿ ਧਰਤੀ ਆਕਾਸ਼ ਦਾ ਆਸਰਾ ਵੀ ਉਹ ਅਕਾਲ ਪੁਰਖ ਪਰਮਾਤਮਾ ਆਪ ਹੈ। ਸੁਣਿਆ ਦੀਪ ਲੋਅ ਪਾਤਾਲ, ਸੁਣਿਆ ਪੋਹ ਨਾ ਸਕੇ ਕਾਲ। ਦੀਪਾਂ ਲੋਆਂ ਪਾਤਾਲਾਂ ਦਾ ਵੀ ਆਸਰਾ ਵਾਹਿਗੁਰੂ ਆਪ ਹੈ ਤੇ ਮਨੁੱਖ ਨੂੰ ਮੌਤ ਦਾ ਡਰ ਜਿਹੜਾ ਉਹ ਡਰਾ ਨਹੀਂ ਸਕਦਾ। ਗੁਰਬਾਣੀ ਸੁਣਨ ਦੇ ਨਾਲ ਹੀ ਮਨੁੱਖ ਦਾ ਡਰ ਭੈ ਦੂਰ ਹੋ ਜਾਂਦਾ ਹੈ। ਤੇ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਤੇ ਜਿਹੜੇ ਗੁਰਬਾਣੀ ਨੂੰ ਧਿਆਨ ਦੇ ਨਾਲ ਸੁਣਦੇ ਨੇ ਉਹ ਹੇ ਨਾਨਕ ਸਦਾ ਹੀ ਖੇੜੇ ਦੇ ਵਿੱਚ ਰਹਿੰਦੇ ਨੇ, ਆਨੰਦ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੇ ਸਾਰੇ ਤਰ੍ਹਾਂ ਦੇ ਦੁੱਖ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ। ਸੁਣਿਆ ਈਸ਼ਰ ਬ੍ਰਹਮਾ ਇੰਦ, ਸੁਣਿਆ ਮੁਖ ਸਾਲਾਹਣ ਮੰਦ। ਹੁਣ ਗੁਰੂ ਪਾਤਸ਼ਾਹ ਨੇ ਇੱਥੇ ਬਖਸ਼ਿਸ਼ ਕੀਤਾ ਕਿ ਸਿਰਫ ਸੁਣਨ ਦੇ ਨਾਲ ਹੀ ਕੋਈ ਆਮ ਇਨਸਾਨ ਵੀ ਈਸ਼ਰ, ਬ੍ਰਹਮਾ, ਇੰਦਰ ਦੀ ਪਦਵੀ ਪ੍ਰਾਪਤ ਕਰ ਸਕਦਾ। ਹੁਣ ਇਹਨਾਂ ਨੂੰ ਦੇਖੋ ਬਹੁਤ ਵੱਡੇ ਦੇਵਤੇ ਕਿਹਾ ਗਿਆ ਵੈਸੇ, ਪਰ ਗੁਰਬਾਣੀ ਨੇ ਕਿਹਾ ਕਿ ਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਸੁਣ ਲਓ ਸਿਰਫ ਸੱਚ ਨੂੰ। ਸੱਚ ਨੂੰ ਸੁਣਨ ਦੇ ਨਾਲ ਹੀ ਕਹਿੰਦੇ ਤੁਸੀਂ ਉਹਨਾਂ ਵਾਲੀ ਉਪਾਧੀ ਹਾਸਲ ਕਰ ਲਓਗੇ। ਮਤਲਬ ਜੇ ਬਹੁਤ ਵੱਡੇ ਦੇਵਤੇ ਕਹੇ ਜਾਂਦੇ ਨੇ ਤਾਂ ਤੁਸੀਂ ਵੀ ਉਸ ਲੈਵਲ ਦੀ ਜ਼ਿੰਦਗੀ ਜਿਉਂ ਲਓਗੇ ਜੇ ਤੁਸੀਂ ਗੁਰਬਾਣੀ ਨੂੰ, ਸੱਚ ਨੂੰ ਧਿਆਨ ਦੇ ਨਾਲ ਸਮਝ ਲਓ। ਤਾਂ ਕਹਿੰਦੇ ਮੁੱਖ ਸਲਾਹ ਸਲਾਹਣ ਮੰਦ, ਤੇ ਜਿਹੜੇ ਮੰਦੇ ਮਨੁੱਖ ਨੇ, ਜਿਹੜੇ ਭਾਵ ਮਾੜੇ ਕਰਮ ਕਰਦੇ ਨੇ, ਭੈੜੇ ਕਰਮ ਕਰਦੇ ਨੇ, ਜੇ ਉਹ ਵੀ ਗੁਰਬਾਣੀ ਨੂੰ ਬੜੇ ਧਿਆਨ ਦੇ ਨਾਲ ਸਮਝ ਲੈਣ, ਆਪਣੇ ਜੀਵਨ ਵਿੱਚ ਕਮਾ ਲੈਣ, ਤਾਂ ਕਹਿੰਦੇ ਉਹ ਵੀ ਇਨਸਾਨ ਮੁੱਖ ਤੋਂ ਅਕਾਲ ਪੁਰਖ ਪਰਮਾਤਮਾ ਨੂੰ ਸਲਾਹੁਣ ਦੀਆਂ ਗੱਲਾਂ ਕਰਨਗੇ। ਕਈ ਵਾਰ ਕਿਸੇ ਇਨਸਾਨ ਨੂੰ ਲੱਗਦਾ ਹੁੰਦਾ ਕਿ ਮੈਂ ਤੇ ਬੜਾ ਪਾਪੀ ਹਾਂ, ਅਪਰਾਧੀ ਹਾਂ, ਮੈਂ ਕਿਵੇਂ ਬਾਣੀ ਪੜ੍ਹ ਸਕਦਾ, ਮੈਂ ਕਿਵੇਂ ਬਾਣੀ ਨਾਲ ਜੁੜ ਸਕਦਾ। ਪਰ ਗੁਰੂ ਪਾਤਸ਼ਾਹ ਨੇ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਰੱਖੀ। ਕੌਡੇ ਰਾਖਸ਼ ਵਰਗਿਆਂ ਨੂੰ ਬਦਲਿਆ ਗੁਰੂ ਪਾਤਸ਼ਾਹ ਨੇ, ਭਾਈ ਮਰਦਾਨਾ ਭਾਈ ਸੱਜਣ ਠੱਗ ਜੀ, ਜਿਹੜੇ ਪਹਿਲਾਂ ਲੋਕਾਂ ਦੀਆਂ ਚੋਰੀਆਂ ਕਰਦੇ ਸੀ, ਠੱਗੀ ਕਰਦੇ ਸੀ, ਲੋਕਾਂ ਨੂੰ ਮਾਰ ਦਿੰਦੇ ਸੀ, ਉਹਨਾਂ ਨੂੰ ਵੀ ਗੁਰੂ ਪਾਤਸ਼ਾਹ ਨੇ ਬਦਲਿਆ। ਮਾੜੇ ਲੋਕਾਂ ਨੂੰ ਹੀ ਗੁਰਬਾਣੀ ਉਪਦੇਸ਼ ਦਿੰਦੀ ਹੈ ਕਿ ਉਹਨਾਂ ਨੂੰ ਬਦਲਣਾ ਹੈ। ਚੰਗੇ ਤਾਂ ਚੰਗੇ ਹੈਗੇ ਹੀ ਨੇ, ਪਰ ਮਾੜਿਆਂ ਨੂੰ ਸੁਧਾਰਨਾ ਹੈ, ਉਹਨਾਂ ਦੇ ਵਿੱਚ ਸੁਧਾਰ ਲੈ ਕੇ ਆਉਣਾ ਹੈ। ਤਾਂ ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸ਼ਾਸਤਰ ਸਿਮਰਤ ਵੇਦ। ਗੁਰੂ ਪਾਤਸ਼ਾਹ ਕਹਿੰਦੇ ਸੁਣਨ ਦੇ ਨਾਲ ਹੀ ਸਰੀਰ ਦੀਆਂ ਜਿਹੜੀਆਂ ਗੁੰਝਲੀਆਂ ਗੱਲਾਂ ਨੇ, ਸਰੀਰ ਦੇ ਗੁੱਝੇ ਭੇਦ ਨੇ, ਕਹਿੰਦੇ ਉਹ ਸਮਝ ਆ ਜਾਂਦੇ ਨੇ ਕਿ ਸਰੀਰ ਕਿਵੇਂ ਕੰਮ ਕਰਦਾ ਏ, ਮਨ ਕਿਵੇਂ ਕੰਮ ਕਰਦਾ ਏ ਤੇ ਇਹਨੂੰ ਗੁਰਬਾਣੀ ਦੇ ਦਾਇਰੇ ਵਿੱਚ ਕਿਵੇਂ ਲੈ ਕੇ ਆਉਣਾ ਏ। ਕਹਿੰਦੇ ਫਿਰ ਜੋਗ ਜੁਗਤ ਸਿਮਰਤੀਆਂ ਦਾ ਪਤਾ ਲੱਗ ਜਾਂਦਾ ਏ। ਗੁਰੂ ਪਾਤਸ਼ਾਹ ਨੇ ਇੱਥੇ ਬਖਸ਼ਿਸ਼ ਕੀਤਾ ਤਨ ਦੇ ਭੇਦ, ਸ਼ਾਸਤਰਾਂ, ਸਿਮਰਤਾਂ, ਵੇਦਾਂ ਦੀ ਸੱਚਾਈ ਵੀ ਪਤਾ ਲੱਗ ਜਾਂਦੀ ਏ ਕਿ ਉਹਨਾਂ ਵਿੱਚ ਸੱਚ ਕੀ ਹੈ, ਝੂਠ ਕੀ ਹੈ, ਕਿੱਥੇ ਕੀ ਲਿਖਿਆ ਏ। ਕਹਿੰਦੇ ਸਾਰਾ ਕੁਝ ਸੁਣਨ ਦੇ ਨਾਲ ਹੀ ਤੁਹਾਨੂੰ ਪਤਾ ਲੱਗ ਜਾਣਾ ਏ, ਕਿਉਂਕਿ ਸੁਣਨ ਦੇ ਨਾਲ ਤੁਹਾਡੇ ਮਨ ਦੀ ਸਮਰੱਥਾ ਬਣ ਜਾਣੀ ਏ ਕਿ ਤੁਸੀਂ ਬਹੁਤ ਚੀਜ਼ਾਂ ਨੂੰ ਐਬਜ਼ੌਰਬ ਕਰ ਸਕਦੇ ਹੋ। ਤੇ ਵੈਸੇ ਵੀ ਜਿਹੜਾ ਇਨਸਾਨ ਬੋਲਦਾ ਘੱਟ ਏ ਪਰ ਸੁਣਦਾ ਜ਼ਿਆਦਾ ਏ, ਉਹਦੇ ਵਿੱਚ ਚੀਜ਼ਾਂ ਨੂੰ ਐਨਾਲਾਈਜ਼ ਕਰਨਾ, ਪਰਖਣਾ, ਉਹਦੀ ਬੁੱਧੀ, ਉਹਦੀ ਸ਼ਮਤਾ ਵੱਧ ਜਾਂਦੀ ਹੈ, ਕਿਉਂਕਿ ਉਹਨੇ ਬਹੁਤ ਕੁਝ ਸੁਣਿਆ ਹੋਇਆ ਹੈ, ਹਜਮ ਕੀਤਾ ਹੋਇਆ ਹੈ, ਅੰਦਰ ਸਮਝਿਆ ਹੋਇਆ ਹੈ। ਤੇ ਜਿਹੜਾ ਸਮਝ ਜਾਂਦਾ ਹੈ ਉਹਦੇ ਬੋਲ ਵੀ ਥੋੜ੍ਹੇ ਹੋ ਜਾਂਦੇ ਨੇ, ਉਹ ਬੋਲੇਗਾ ਵੀ ਸੋਚ ਸਮਝ ਕੇ, ਕਿਉਂਕਿ ਉਹਨੇ ਬਹੁਤ ਗੱਲਾਂ ਨੂੰ। ਤੇ ਜਿੰਨਾ ਅਸੀਂ ਸੁਣਨ ਦੇ ਨਾਲ ਕਿਸੇ ਚੀਜ਼ ਨੂੰ ਸਮਝਦੇ ਹਾਂ, ਓਨਾ ਪੜ੍ਹਨ ਦੇ ਨਾਲ ਜਾਂ ਓਨਾ ਕਿਸੇ ਹੋਰ ਢੰਗ ਦੇ ਨਾਲ ਨਹੀਂ ਸਮਝਦੇ ਜਿੰਨਾ ਇਨਸਾਨ ਸੁਣ ਕੇ ਕਿਸੇ ਚੀਜ਼ ਨੂੰ ਜਲਦੀ ਸਮਝ ਜਾਂਦਾ ਏ। ਤਾਂ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਦੇ ਜੀਵਨ ਵਿੱਚ ਸੁੱਖ ਬਣਿਆ ਰਹਿੰਦਾ ਤੇ ਦੁੱਖ ਨਾਸ਼ ਹੋ ਜਾਂਦੇ ਨੇ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠਸਠ ਕਾ ਇਸ਼ਨਾਨ। ਕਹਿੰਦੇ ਜਿਹੜੇ ਸੁਣ ਲੈਂਦੇ ਨੇ ਧਿਆਨ ਦੇ ਨਾਲ, ਉਹਨਾਂ ਦੇ ਜੀਵਨ ਦੇ ਵਿੱਚ ਉੱਚਾ ਆਚਰਣ, ਸਬਰ ਤੇ ਚੰਗਾ ਗਿਆਨ ਆ ਜਾਂਦਾ ਏ। ਹੁਣ ਵੇਖੋ, ਗੁਰਬਾਣੀ ਨੇ ਆਚਰਣ ਤੇ ਬਹੁਤ ਗੱਲ ਕੀਤੀ ਹੈ, ਸਬਰ ਤੇ ਬਹੁਤ ਗੱਲ ਕੀਤੀ ਹੈ ਤੇ ਗਿਆਨ, ਗਿਆਨ ਬਹੁਤ ਤਰ੍ਹਾਂ ਦਾ ਏ। ਸੰਸਾਰ ਦੇ ਵਿੱਚ ਕਿੰਨੇ ਤਰ੍ਹਾਂ ਦਾ ਗਿਆਨ ਮਨੁੱਖ ਲੈ ਸਕਦਾ। ਬਾਹਰੀ ਐਜੂਕੇਸ਼ਨ ਹੋ ਗਈ, ਬਾਹਰੀ ਸਟੱਡੀ ਹੋ ਗਈ, ਉਹ ਇੱਕ ਬਾਹਰੀ ਗਿਆਨ ਹੈ। ਬਾਹਰੀ ਨੌਲੇਜ ਕਿਸੇ ਕੋਲੇ, ਬੰਦੇ ਕੋਲੇ ਕਿੰਨੀ ਵੀ ਹੋ ਸਕਦੀ ਹੈ, ਪਰ ਜੇ ਉਹ ਗਿਆਨ ਸਹੀ ਨਹੀਂ ਹੈ ਤਾਂ ਉਹ ਗਿਆਨ ਕਿਸੇ ਦਾ ਨੁਕਸਾਨ ਕਰੂਗਾ, ਕਿਸੇ ਦਾ ਘਰ ਬਰਬਾਦ ਕਰੂਗਾ, ਕਿਸੇ ਦੇ ਘਰਾਂ ਦੇ ਵਿੱਚ ਦੁੱਖ ਦੀਆਂ ਘੜੀਆਂ ਲੈ ਕੇ ਆਊਗਾ, ਜੇ ਕਿਸੇ ਮਨੁੱਖ ਕੋਲੇ ਗਲਤ ਗਿਆਨ ਹੈ ਕੋਈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਸੁਣਿਆ ਅੱਠ ਸੱਠ ਕਾ ਇਸ਼ਨਾਨ। ਹੁਣ ਭਾਰਤ ਦੀ ਧਰਤੀ ਤੇ ਜੇ ਤੁਸੀਂ ਕਦੇ ਧਿਆਨ ਦੇ ਨਾਲ ਵੇਖੋ ਤਾਂ ਲੋਕ ਤੀਰਥ ਯਾਤਰਾ ਤੇ ਬਹੁਤ ਵਿਸ਼ਵਾਸ ਕਰਦੇ ਨੇ ਕਿ ਤੀਰਥਾਂ ਤੇ ਜਾਣਾ ਹੈ, ਇਸ਼ਨਾਨ ਕਰਨਾ ਹੈ। ਪਰ ਗੁਰਬਾਣੀ ਨੇ ਤੀਰਥ ਯਾਤਰਾ ਨੂੰ ਕਿਤੇ ਵੀ ਕੋਈ ਇੱਦਾਂ ਦੀ ਪ੍ਰੋੜਤਾ ਨਹੀਂ ਦਿੱਤੀ, ਕੋਈ ਸੰਦੇਸ਼ ਨਹੀਂ ਦਿੱਤਾ ਹੋਇਆ ਕਿ ਸਿੱਖ ਨੇ ਕਿਤੇ ਜਾ ਕੇ ਕੋਈ ਤੀਰਥ ਇਸ਼ਨਾਨ ਕਰਨਾ ਹੈ। ਇੱਕ ਵੀ ਕਿਤੇ ਕੋਈ ਇੱਦਾਂ ਦਾ ਬਚਨ ਨਹੀਂ ਹੈ। ਗੁਰਬਾਣੀ ਨੇ ਆਪਣੇ ਐਂਗਲ ਤੋਂ ਗੁਰੂ ਪਾਤਸ਼ਾਹ ਨੇ ਇੱਕ ਸਰੋਵਰ ਦਿੱਤਾ ਹੈ, ਜਿਹੜਾ ਅਸੀਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਤੀਰਥ ਨਹਾਵਣ ਜਾਉ ਤੀਰਥ ਨਾਮ ਹੈ। ਗੁਰਬਾਣੀ ਨੇ ਕਿਹਾ ਕਿ ਮੈਂ ਵੀ ਤੀਰਥਾਂ ਤੇ ਨਹਾਉਣ ਦੇ ਲਈ ਜਾਂਦਾ, ਪਰ ਉਹ ਤੀਰਥ ਕਿਹੜਾ ਹੈ? ਨਾਮ ਤੀਰਥ, ਮਤਲਬ ਗੁਰਬਾਣੀ ਨੂੰ ਸੁਣਨਾ, ਗੁਰਬਾਣੀ ਨੂੰ ਸਮਝਣਾ। ਤੇ ਇਸੇ ਹੀ ਤਰ੍ਹਾਂ ਆਪਾਂ ਗੁਰਬਾਣੀ ਦੇ ਅੰਦਰ ਇਹ ਵੀ ਬਚਨ ਪੜ੍ਹਦੇ ਹਾਂ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਦਾ ਮਤਲਬ ਵੀ ਜੇ ਤੁਸੀਂ ਅਰਥ ਪੜ੍ਹੋਗੇ ਤਾਂ ਉੱਥੇ ਸਾਧ ਸੰਗਤ ਲਿਖਿਆ ਹੋਇਆ ਹੈ। ਰਾਮਦਾਸ ਸਰੋਵਰ ਦੇਖੋ, ਇੱਕ ਤੇ ਦਰਬਾਰ ਸਾਹਿਬ ਹੈ, ਉਹਦੀ ਆਪਣੀ ਮਹਾਨਤਾ ਹੈ, ਉਹਦਾ ਆਪਣਾ ਸਿਧਾਂਤ ਹੈ, ਉਹ ਅਲੱਗ ਹੈ।
ਪਰ ਗੁਰਬਾਣੀ ਨੇ ਜਿਹੜਾ ਸਿਧਾਂਤ ਬਿ- ਬਿਆਨ ਕੀਤਾ ਹੈ, ਉਹ ਕੀਤਾ ਹੈ ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ ਜਾਂ ਨਾਮ ਬਾਣੀ ਦੇ ਸਰੋਵਰ ਦੇ ਵਿੱਚ ਨਹਾਉਣਾ ਹੈ, ਤਾਂ ਇਹਦੇ ਨਾਲ ਇਸ਼ਨਾਨ ਹੁੰਦਾ ਹੈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਸੁਣਿਆ ਪੜ੍ਹ ਪੜ੍ਹ ਪਾਵੈ ਮਾਣ, ਸੁਣਿਆ ਲਾਗੈ ਸਹਿਜ ਧਿਆਨ। ਜਿਹੜੇ ਸੁਣ ਲੈਂਦੇ ਨੇ, ਧਿਆਨ ਨਾਲ ਪੜ੍ਹ ਲੈਂਦੇ ਨੇ, ਉਹ ਜੀਵਨ ਦੇ ਵਿੱਚ ਮਾਣ ਪਾਉਂਦੇ ਨੇ, ਵਡਿਆਈ ਪਾਉਂਦੇ ਨੇ, ਤੇ ਕਹਿੰਦੇ ਉਹਨਾਂ ਦਾ ਧਿਆਨ ਵੀ ਫਿਰ ਅਕਾਲ ਪੁਰਖ ਪਰਮਾਤਮਾ ਵਿੱਚ ਲੱਗਦਾ ਏ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਕਹਿੰਦੇ ਉਹਨਾਂ ਦੇ ਜੀਵਨ ਵਿੱਚ ਖੇੜਾ ਰਹਿੰਦਾ ਏ ਅਤੇ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਏ। ਸੁਣਿਆ ਦੀ ਅਖੀਰਲੀ ਪੰਕਤੀ, ਸੁਣਿਆ ਸਰਾਂ ਗੁਣਾਂ ਕੇ ਗਾਹ। ਕਹਿੰਦੇ ਜਿਹੜੇ ਸੁਣ ਲੈਂਦੇ ਨੇ ਉਹਨਾਂ ਵਿੱਚ ਮਾਨੋ ਕਿ ਗਹਿਰੇ ਸਮੁੰਦਰ ਵਰਗੇ ਗੁਣ ਆ ਜਾਂਦੇ ਨੇ, ਉਹ ਗਹਿਰੇ ਹੋ ਜਾਂਦੇ ਨੇ ਆਪਣੇ ਜੀਵਨ ਦੇ ਵਿੱਚ। ਤੇ ਸੁਣਿਆ ਸ਼ੇਖ ਪੀਰ ਪਾਤਸ਼ਾਹ, ਤੇ ਉਹ ਸ਼ੇਖਾਂ ਪੀਰਾਂ ਵਾਲੀ ਪਦਵੀ ਆਪਣੇ ਜੀਵਨ ਵਿੱਚ ਪ੍ਰਾਪਤ ਕਰ ਲੈਂਦੇ ਨੇ। ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਹਾਥ ਹੋਵੇ ਸਗਾ। ਤੇ ਕਹਿੰਦੇ ਅੰਧੇ ਵੀ ਰਾਹ ਪੈ ਜਾਂਦੇ ਨੇ, ਹੋਰਨਾਂ ਨੂੰ ਵੀ ਉਪਦੇਸ਼ ਕਰਤਾ ਹੋ ਜਾਂਦੇ ਨੇ ਉਹ, ਤੇ ਉਹਨਾਂ ਦੇ ਜੀਵਨ ਦੇ ਵਿੱਚ ਗਿਆਨ ਦਾ ਵਾਧਾ ਹੀ ਹੁੰਦਾ ਜਾਂਦਾ ਏ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਇਹ ਸੀ ਜੀ ਸੁਣਿਆ ਦੀਆਂ ਚਾਰ ਪੌੜੀਆਂ। ਜੇ ਸਾਨੂੰ ਸੁਣਨਾ ਧਿਆਨ ਦੇ ਨਾਲ ਆ ਜਾਵੇ ਤਾਂ ਅੱਗੇ ਗੁਰੂ ਪਾਤਸ਼ਾਹ ਨੇ ਬਾਅਦ ਵਿੱਚ ਫਿਰ ਚਾਰ ਮੰਨਿਆ ਦੀਆਂ ਪੌੜੀਆਂ ਲਿਖੀਆਂ। ਜਿਹਨੂੰ ਸੁਣਨਾ ਧਿਆਨ ਦੇ ਨਹੀਂ ਆਇਆ, ਮੰਨ ਲਓ ਮੈਂ ਹੁਣ ਆਹ ਗੱਲ ਪੂਰੀ ਬੋਲੀ, ਇੰਨੀ ਵੀਡੀਓ ਬਣਾਈ, ਮੈਂ ਅਰਥ ਕੀਤੇ, ਜੇ ਤੁਹਾਨੂੰ ਧਿਆਨ ਦੇ ਨਾਲ ਗੱਲ ਸੁਣ ਕੇ ਸਮਝ ਹੀ ਨਹੀਂ ਆਈ ਤਾਂ ਮੰਨੂ ਕਿਵੇਂ ਇਨਸਾਨ? ਕਈ ਵਾਰ ਨਾ ਆਪਾਂ ਕਿਸੇ ਇਨਸਾਨ ਦੇ ਬਿਲਕੁਲ ਕੋਲੇ ਬੈਠੇ ਹੁੰਨੇ ਆ, ਉਹਨੂੰ ਕੋਲੇ ਬੈਠਿਆਂ ਆਪਣੀ ਗੱਲ ਨਹੀਂ ਸੁਣਦੀ, ਆਪਾਂ ਬੋਲ ਦਿੰਨੇ ਆ ਤੇ ਉਹ ਕੀ ਕਹਿੰਦਾ, ਮੇਰਾ ਧਿਆਨ ਕਿਤੇ ਹੋਰ ਸੀ, ਕਿਰਪਾ ਕਰਕੇ ਦੁਬਾਰਾ ਬੋਲੋਗੇ, ਜਾਂ ਮੈਨੂੰ ਗੱਲ ਸਮਝ ਨਹੀਂ ਆਈ, ਤੁਸੀਂ ਦੁਬਾਰਾ ਰਿਪੀਟ ਕਰ ਦੋਗੇ। ਇਹੋ ਹੀ ਗੱਲ ਹੁੰਦੀ ਏ, ਜੇ ਸਾਨੂੰ ਕੋਈ ਗੱਲ ਚੰਗੀ ਤਰ੍ਹਾਂ ਅਜੇ ਸੁਣ ਕੇ ਸਮਝ ਨਹੀਂ ਆ ਰਹੀ ਤਾਂ ਉਹਨੂੰ ਮੰਨ ਨਹੀਂ ਸਕਦਾ ਇਨਸਾਨ। ਤਾਂ ਤਾਂ ਕਰਕੇ ਜਦੋਂ ਸਾਨੂੰ ਸੁਣਨਾ ਆ ਗਿਆ ਸਹਿਜ ਦੇ ਨਾਲ, ਪਿਆਰ ਦੇ ਨਾਲ, ਤਾਂ ਉਹਨੂੰ ਅਸੀਂ ਮੰਨ ਵੀ ਸਕਾਂਗੇ, ਉਹਦੇ ਤੇ ਅਮਲ ਵੀ ਕਰ ਸਕਾਂਗੇ। ਸੋ ਆਸ ਕਰਦਾ ਜੀ ਚਾਰ ਪੌੜੀਆਂ ਦੀ ਵਿਚਾਰ ਤੁਹਾਨੂੰ ਸਮਝ ਆਈ ਹੋਵੇਗੀ। ਅਗਲੀਆਂ ਚਾਰ ਪੌੜੀਆਂ ਆਪਾਂ ਅਗਲੀ ਵੀਡੀਓ ਦੇ ਵਿੱਚ ਸਮਝਾਂਗੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਵੀ ਕਰਿਓ। ਤੇ ਜੇ ਤੁਸੀਂ ਆਨਲਾਈਨ ਕਲਾਸਿਸ ਲੈਣਾ ਚਾਹੁੰਦੇ ਹੋ ਜਾਂ ਕਾਉਂਸਲਿੰਗ ਲੈਣਾ ਚਾਹੁੰਦੇ ਹੋ ਤਾਂ ਮੈਂ ਨੰਬਰ ਮੈਂਸ਼ਨ ਕਰ ਦੇਵਾਂਗਾ, ਇੰਸਟਾਗ੍ਰਾਮ ਦੀ ਆਈਡੀ ਵੀ ਮੈਂਸ਼ਨ ਕਰ ਦੇਵਾਂਗਾ, ਤੁਸੀਂ ਮੈਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਧੰਨਵਾਦ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।